ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ।
ਅੱਜ ਬਲਾਕ ਗੁਰੂ ਹਰਸਾਏ ਅਤੇ ਵੱਖ-ਵੱਖ ਪਿੰਡਾਂ ਦੇ ਆਗੂ ਪਹੁੰਚੇ ਹੋਏ ਆ। ਪਿਛਲੀ ਵਾਰ ਜਿਹੜੇ ਬੰਦੇ ਫੋਟੋਆਂ ਦੇ ਗਏ ਸੀਗੇ, ਉਹਨਾਂ ਦੇ ਤੁਹਾਡੀ ਪਾਰਟੀ ਦੇ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਆਇਡੈਂਟੀ ਕਾਰਡ ਬਣ ਗਏ ਆ। ਜਿਨ੍ਹਾਂ ਦਾ ਅਹੁਦਾ ਹੈਗਾ, ਅਹੁਦੇ ਦੇ ਮੁਤਾਬਕ ਚਿਮਨ ਲਾਲ ਜੀ ਦੱਸਣਗੇ, ਤਾਂ ਨਾਲ ਉਹਨਾਂ ਨੂੰ ਮਾਣ ਸਨਮਾਨ ਨਾਲ ਜਿਹੜਾ ਹੈਗਾ ਕਾਰਡ ਉਹ ਦਿੱਤਾ ਜਾਏਗਾ। ਤਾਂ ਮੈਂ ਕਾਰਡ ਪਾਉਣ ਤੋਂ ਪਹਿਲਾਂ ਇੱਕ ਬੇਨਤੀ ਕਰੂੰਗਾ, ਘੁਮਾਉਂਦੇ ਰਹੋ ਜੀ ਨਾਲ, ਬੇਨਤੀ ਕਰਾਂਗਾ ਕਿ ਵੇਖੋ, ਕਾਰਡ ਜਿਹੜਾ ਹੈਗਾ ਉਹ ਤੁਸੀਂ ਲੈ ਲਿਆ, ਇੱਕ ਸਾਲ ਤੱਕ ਉਹਦੀ ਮਨਿਆਦ ਰਹੇਗੀ। ਉਸ ਤੋਂ ਬਾਅਦ ਉਹ ਸਿਆ ਜਿਹੜਾ ਕਾਰਡ ਹੈਗਾ ਉਹਦੀ ਮਨਿਆਦ ਖਤਮ ਹੋ ਜਾਣੀ ਹੈ, ਦੁਬਾਰਾ ਰਿਨਿਊ ਫੇਰ ਕਰਾਉਣਾ ਪਏਗਾ। ਅਹੁਦਾ ਤੁਹਾਡਾ ਹੈਗਾ, ਕਿਸੇ ਦਾ ਇੱਥੇ ਕੁਝ ਦੱਸਿਆ ਜਾ ਸਕਦਾ ਜਿਹੜਾ ਅਸੀਂ ਇੱਕ ਵਾਰੀ ਲਿਖ ਦਿੱਤਾ। ਜਿਹੜਾ ਕੋਈ ਕਹਿੰਦਾ ਕਿ ਮੈਨੂੰ ਅਹੁਦਾ ਵੱਡਾ ਚਾਹੀਦਾ ਹੈ, ਹੋ ਸਕਦਾ ਵੀਰਪਾਲ ਵਰਗੇ ਬੰਦੇ ਲੜਨ ਵਾਲੇ ਹੁੰਦੇ ਨੇ ਕਿ ਮੈਨੂੰ ਅਹੁਦਾ ਤੁਸੀਂ ਛੋਟਾ ਦਿੱਤਾ, ਪਰ ਅਹੁਦਾ ਜਿਹੜਾ ਬਲਾਕ 'ਚ ਟਾਈਮ ਦੇ ਸਕਦਾ ਹੈ ਘੱਟੋ ਘੱਟ ਮਹੀਨੇ 'ਚੋਂ ਇੱਕ ਦਿਨ, ਉਹਨੂੰ ਬਲਾਕ ਦਾ ਅਹੁਦਾ ਦਿੱਤਾ ਜਾਊਗਾ। ਜਿਹੜਾ ਬਲਾਕ ਦੇ ਵਿੱਚ ਅਹੁਦਾ ਨਹੀਂ ਦੇਣਾ ਚਾਹੁੰਦਾ, ਕੋਈ ਪੰਜ ਸੱਤ ਦਸ ਪਿੰਡਾਂ ਦੇ ਕਵਰ ਕਰਨਾ ਚਾਹੁੰਦਾ ਹੈ, ਲੇਖਾ ਜੋਖਾ ਰੱਖਣਾ, ਫੋਨ 'ਚ ਪੁੱਛਣਾ ਵੀ ਭਾਈ ਤੇਰਾ ਮੰਗ ਪੱਤਰ ਕਿੰਨੀ ਤਰੀਕ ਨੂੰ ਜਮ੍ਹਾਂ ਹੋਇਆ, ਕੰਮ ਮਿਲਿਆ ਕਿ ਨਹੀਂ ਮਿਲਿਆ, ਉਹਦਾ ਸਰਕਲ ਪ੍ਰਧਾਨ ਦਾ ਅਹੁਦਾ ਹੋਏਗਾ। ਜਿਹਨੇ ਸਿਰਫ ਕੇਵਲ ਤੋਂ ਕੇਵਲ ਆਪਣੇ ਪਿੰਡ ਦੀ ਟੀਮ ਚਲਾਉਣੀ ਆ, ਉਹਨੂੰ ਪਿੰਡ ਦਾ ਪ੍ਰਧਾਨ ਦਾ ਅਹੁਦਾ ਦਿੱਤਾ ਜਾਊਗਾ। ਤਾਂ ਜਿਹਨੇ ਮੇਰੇ ਨਾਲ ਜ਼ਿਲ੍ਹੇ 'ਚ ਜਾਣਾ, ਪੰਜਾਬ 'ਚ ਜਾਣਾ, ਉਸ ਤਰੀਕੇ ਦੇ ਨਾਲ ਚਿਮਨ ਲਾਲ ਨੂੰ ਦੱਸਣਾ ਪਏਗਾ ਤੁਹਾਨੂੰ ਵੀ ਅਸੀਂ ਆਹ ਕਾਰਡ ਬਣਾਉਣਾ। ਪਰ ਕਾਰਡ ਜਿਹੜਾ ਇੱਕ ਵਾਰੀ ਬਣ ਗਿਆ ਉਹ ਬਦਲਿਆ ਜਾ ਸਕਦਾ, ਪਰ ਉਹਦੇ ਕਾਰਡ ਨੂੰ ਜਮ੍ਹਾਂ ਕਰਾਉਣਾ ਪਏਗਾ, ਦੂਸਰਾ ਬਣ ਜਾਏਗਾ। ਪਰ ਇਹ ਨਹੀਂ ਹੈ ਕਿ ਕਾਰਡ ਤਾਂ ਤੁਸੀਂ ਵੱਡਾ ਬਣਾ ਲਓ, ਅਹੁਦਾ ਵੱਡਾ ਲੈ ਲਓ, ਉਸ ਤੋਂ ਬਾਅਦ ਘਰੇ ਬਹਿ ਜਾਵੋ, ਨਹੀਂ ਜੀ ਹਮਾਰੇ ਕੋਲੇ ਤਾਂ ਟਾਈਮ ਹੀ ਨਹੀਂ ਹੈ। ਚਿਮਨ ਲਾਲ, ਆਪਾਂ ਵੀਰਪਾਲ ਨੂੰ ਜਮਾਇਆ ਨਾ, ਤਿੰਨ ਚਾਰ ਝੂਠ ਤਾਂ ਬੋਲਦੀ ਹੈ ਡੇਲੀ ਦੇ, ਤੇ ਤਿੰਨ ਚਾਰ ਆ ਹੁਣ ਵੀ ਡਰਾਈ ਖੜੀ ਆ ਪਿੰਡ ਦੇ ਵਿੱਚ, ਡਰਾ ਦਿੱਤਾ ਤੁਹਾਡੇ ਤੇ।
ਹਾਂਜੀ ਹਾਂਜੀ ਹਾਂ ਤਿੰਨ।
ਪ੍ਰਧਾਨ ਨੇ ਮੈਨੂੰ ਫੋਨ 'ਚ ਕਹਿ ਦਿੱਤਾ, ਪ੍ਰਧਾਨ ਜੀ ਮੇਰਾ ਰੌਲਾ ਪੈਂਦਾ, ਤੇ ਕਹਿੰਦੀ ਜੀ ਮੈਂ ਤਾਂ ਦਰਖਾਸਤ ਲਾਤੀ ਆ। ਦੂਜੇ ਤੀਜੇ ਦਿਨ ਪੰਚਾਇਤ ਇਕੱਠੀ ਹੋਈ ਰਹਿੰਦੀ ਆ, ਲੋਕ ਇਕੱਠੇ ਹੋਏ ਰਹਿੰਦੇ ਆ, ਤੇ ਨਾਲ ਮੈਨੂੰ ਕਹਿੰਦੀ ਹੁਣ ਮੇਰਾ ਦਾਬਾ ਚੱਲ ਗਿਆ ਤੇ ਤੂੰ ਹੁਣ ਕਹਿ ਦੀ ਆ ਮੈਂ ਲਾਤੀ ਆ ਦਰਖਾਸਤ ਦਰਖਾਸਤ ਹੀ, ਤੇ ਨਾਲ ਝੂਠ ਮੇਰੇ ਤੋਂ ਵੀ ਬੁਲਾਉਂਦੀ ਹੈ।
ਹੋਏ ਰਹਿੰਦੇ ਨੇ, ਹੁਣ ਰਹਿਣ।
ਹਾਂਜੀ
ਮੈਂ ਤੇ ਕੋਈ ਬੁਲਾਉਂਦੀ, ਮੈਂ ਕਿਹਾ ਵੀ ਸੱਦਦੇ ਨੇ ਅੰਕਲ ਜੀ, ਕਰੋ
ਤਾਂ ਹਾਂ ਬਈ ਕਰੀਏ ਸ਼ੁਰੂ ਜੀ, ਕਿੰਨਾ ਤੋਂ
ਹਾਂਜੀ।
ਗੱਲ।
ਕਰਨਾ ਲੱਗ ਜੂਗਾ ਪਤਾ ਚਿਮਨ ਲਾਲ ਕਿਹਨੂੰ ਜ਼ਿਆਦਾ ਪਿਆਰ ਰੱਖ ਕਰਦਾ ਤੇ ਉਹਨੂੰ ਪਹਿਲੋਂ ਬੁਲਾਊਗਾ, ਹੁਣ ਪਤਾ ਲੱਗ ਜੂਗਾ ਚਿਮਨ ਲਾਲ।
ਨਵੇਂ ਨਵਿਆਂ ਨੂੰ ਲੱਗਦਾ ਸੀ।
ਅੱਛਾ, ਨਵਿਆਂ ਨੂੰ ਅੱਗੇ ਲਾਉਣਾ ਹੈ। ਹਾਂ ਚਲੋ ਬੁਲਾਓ ਜੀ।
ਸਵਰਨ ਕੌਰ, ਪਿੰਡ ਖੈਰਕਿਆ ਤੋਂ, ਪੰਜਾਬ ਪਿੰਡ ਪਿੰਡ ਪੱਧਰ ਤੇ ਪ੍ਰਧਾਨ।
ਹਾਂ, ਇਹਨਾਂ ਦਾ ਅਹੁਦਾ, ਹਾਂ ਸਵਰਨ ਕੌਰ ਦਾ ਜੇ ਕੰਮ ਨਵਾਂ ਹੈਗਾ, ਜਿਵੇਂ ਜਿਵੇਂ ਇਹਨਾਂ ਨੂੰ ਅੱਗੇ ਪਤਾ ਲੱਗੇਗਾ ਉਸੇ ਤਰ੍ਹਾਂ ਹੀ ਅੱਗੇ ਅਹੁਦਾ ਜਿਹੜਾ ਹੈਗਾ ਚੱਲਦਾ ਰਹੂਗਾ। ਠੀਕ ਹੈ ਜੀ, ਚਲੋ ਜੀ ਜ਼ਿੰਮੇਵਾਰੀ ਸੰਭਾਲੋ। ਦੂਜੇ ਨੰਬਰ ਤੇ
ਗਾ ਸਰੋਜ ਕੌਰ, ਸਰੋਜ ਰਾਣੀ, ਪਿੰਡ ਮੇਘਾ ਰਾਇਤਾਲ।
ਮੇਘਾ ਰਹਿਤਾ। ਲੈ ਵੀ ਚਿਮਨ ਲਾਲ, ਤੂੰ ਨਵਿਆਂ ਨਵਿਆਂ ਬੰਦਿਆਂ ਨੂੰ ਅੱਗੇ ਲਾ ਰਿਹਾ। ਲਓ ਜੀ, ਜਿਉਂਦੇ ਰਹੋ ਜੀ, ਆ ਪਾ ਲਓ ਆਪ ਹੀ।
ਪੈਂਦਾ ਮੇਘ ਨਾਲੀਆਂ ਪਿੰਡ ਮਗਰ ਮੇਘਾ ਪੈਂਦਾ ਨਾ।
ਆਹ ਠੀਕ ਹੋ ਗਿਆ।
ਬਿੰਦਰ ਕੌਰ ਸ਼੍ਰੀ ਵਾਲਾ।
ਹਾਂ, ਇਹ ਠੀਕ ਆ। ਦਵਿੰਦਰ ਕੌਰ ਰਵੇ, ਇਹਦਾ ਇਹਦਾ ਚਿਹਰਾ ਵੇਖ ਦਾਦਾ ਕਿੰਨੀ ਟੈਨਸ਼ਨ ਹੋਈ ਪਈ ਆ, ਹੈਨਾ? ਪਿੱਛੇ ਜੇ ਕਹਿਣ ਡਈ ਸੀ ਮੈਂ ਦੁਖੀ ਆ ਦਫ਼ਤਰ ਤੋਂ ਵੀ ਤੇ ਪਿੰਡ ਤੋਂ ਵੀ, ਤੇ ਫੱਟੇ ਚੱਕ ਦੇਣੇ ਨੇ।
ਅੱਜ ਅੱਜ ਵੀ ਫਟੇ
ਮੇਰੇ ਵੀ ਨਾਲ ਹੀ ਚੱਕ ਦੇਣੇ ਆ? ਨਹੀਂ ਆ ਲੈ ਬਈ, ਜਿਉਂਦੇ ਰਿਹਾ ਵੀ। ਇਹ ਸਭ ਤੋਂ ਪਹਿਲਾਂ ਸਾਡੀ ਭੈਣ ਆ ਲਾਡਲੀ, ਸਾਰੇ ਤੋਂ ਜ਼ਿਆਦਾ ਗਲਤੀਆਂ ਇਹ ਵੀ ਕਰਦੀ ਆ। ਆ ਵੇਖੀ ਅੱਜ ਫੋਟੋ ਤੇ ਮਹਾ ਆਈ ਆ, ਨਹੀਂ ਤੇ ਵੈਸੇ ਵੈਸੇ ਦੀ ਬਲਾਕ ਨਾਲ ਬੜੀ ਬਣੀ ਹੋਈ ਆ, ਹੈਨਾ? ਮੇਰਾ ਤਾਂ ਨਾਮ ਦਾਬਾ ਹੀ ਕਰਨਾ, ਕੰਮ ਸਿੱਧਾ ਚੱਲਦਾ।
ਸਿੱਧੇ ਕੰਮ ਲੈਂਦੀ ਸਿੱਧ। ਵੀਰਪਾਲ ਕੌਰ।
ਹਾਂ, ਵੀਰਪਾਲ, ਵੀਰਪਾਲ ਆ ਦੇਖ ਲਓ ਚਿਮਨ ਲਾਲ ਤੇਰੇ ਨਾਲ ਕਿਹੋ ਜਿਹਾ ਰਵੱਈਆ ਰੱਖਦਾ, ਆ ਵੇਖੀ।
ਵੇਖੀ, ਅੱਗੇ ਵੀ ਅੰਕਲ ਜੀ ਇਹਨੇ ਕੁਛ ਨਹੀਂ ਚੱਜ ਦਾ ਬਣਾ ਕੇ ਦਿੱਤਾ।
ਇਹ ਮੈਂ ਨਹੀਂ ਪਾਏ ਜੀ, ਇਹ ਨਾ ਆਪ ਹੀ ਪਾਏ ਸੀ।
ਆ ਚੱਲ ਆ ਜਾ, ਆ ਜਾ, ਨੇੜੇ ਆ ਜਾ।
ਨਹੀਂ, ਮੈਂ ਨਹੀਂ ਲੈਣਾ ਮੈਂ ਤਾਂ
ਬਦਲ ਦਿਆਂਗੇ, ਬਦਲ ਦਿਆਂਗੇ, ਬਦਲ ਦਿੰਦੇ ਆ ਕਾਰਡ, ਬਦਲਦੀ।
ਓਏ ਓਏ, ਕੈਮਰਾ ਚੱਲਦਾ ਪਿਆ, ਇੱਕ ਵਾਰੀ ਤਾਂ ਪਵਾ ਲਾ। ਹਾਂ, ਵੀਰਪਾਲ ਕੌਰ, ਇਹਦਾ ਅਹੁਦਾ ਕਿਹੜਾ ਸੀ?
ਸਰਕਲ।
ਸਰਕਲ ਛੋਟਾ ਹੈ ਨਾ?
ਸਰਕਲ ਪ੍ਰਧਾਨ।
ਛੋਟਾ, ਵੱਡਾ ਚਾਹੀਦਾ ਸੀ ਤੈਨੂੰ। ਚਲੋ ਕੋਈ ਨਹੀਂ, ਕਰ ਦਾਂਗੇ ਜੀ। ਲੈ ਵੀ ਵੀਰਪਾਲ ਲਈ ਦੁਬਾਰਾ ਤਾੜੀਆਂ ਹੋਣ, ਇਹਨੇ ਕੰਮ ਵਾਹਵਾ ਖਿੱਚਿਆ ਹੈ।
ਸਿਮਰਨਜੀਤ ਕੌਰ। ਸਿਮਰਨ।
ਆ ਬਈ, ਆ ਲਾ ਬਈ, ਇਹ ਸਾਡੀ ਭਾਂਜੀ ਆ ਜੀ, ਔਰ ਦਾਅਵਾ ਕਰਦੀ ਆ। ਅੱਜ ਮੈਂ ਦੇਖ ਰਿਹਾ ਸੀ ਚਿਮਨ ਲਾਲ ਨੂੰ ਦਬਾ ਰਹੀ ਸੀਗੀ, ਹੈਨਾ? ਆਂਹਦੀ ਮੇਰਾ ਬਹੁਤ ਵੱਡਾ ਦਾਅਵਾ ਹੈ। ਚਿਮਨ ਲਾਲ, ਇਵੇਂ ਨਹੀਂ ਚੱਲਣਾ, ਰਿਸ਼ਤੇਦਾਰੀ ਵੱਖਰੀ ਚੀਜ਼ ਆ, ਤੇਰਾ ਤਹਿਸੀਲ ਦਾ ਅਹੁਦਾ ਵੱਖਰਾ ਹੈ, ਹੈ ਨਾ?
ਜੀ ਜੀ ਠੀਕ ਹੈ, ਠੀਕ ਠੀਕ ਹੈ,
ਕਿਸੇ ਦੀ ਮੈਂ ਸਿਫਾਰਿਸ਼ ਨਹੀਂ ਕਰਨੀ,
ਠੀਕ ਹੈ।
ਨਹੀਂ, ਆਪਾਂ ਫੀਸ ਪਹਿਲਾਂ ਦੇਤੀ, ਪੁੱਛ ਲਓ।
ਠੀਕ ਹੈ ਜੀ? ਅੱਛਾ ਚਲੋ ਠੀਕ ਹੋ ਗਿਆ। ਹਾਂਜੀ,
ਮੁਖਤਿਆਰ ਸਿੰਘ।
ਹਾਂ ਆਓ ਜੀ ਬਾਈ ਜੀ, ਆ ਮੇਰਾ ਭਰਾ ਹੈ, ਇਹ ਸਿਮਰਨਜੀਤ ਦਾ ਸਹੁਰਾ ਹੈ ਤੇ ਸਾਡਾ ਵੱਡਾ ਵੀਰ ਆ, ਤੇ ਮੈਂ ਕਹਾਂਗਾ ਕਿ ਠੀਕ ਹੈ, ਇਹਨੂੰ ਸਰਕਲ ਅਹੁਦਾ ਦਿੱਤਾ ਸਰਕਲ ਪ੍ਰਧਾਨ ਦਾ। ਤੇ ਜਥੇਦਾਰ ਜੀ ਹੁਣ ਤੁਸੀਂ ਫਿਰ ਹੁਣ ਫੱਟੇ ਚੱਕ ਦਿਓ ਨੇੜੇ ਨੇੜੇ। ਇੱਕ ਮੇਰਾ ਪਿੰਡ ਬੁੰਗੀ ਦਾ ਰਹਿੰਦਾ ਹੈ, ਆਲਾ ਮਾੜਾ ਜਿਹਾ ਤੈਨੂੰ ਆਪ ਕੋਸ਼ਿਸ਼ ਕਰਨੀ ਪੈਣੀ ਆ।
ਅੰਕਲ, ਤਣੀ ਛੋਟੀ ਹੈ, ਸਿਰ ਵੱਡਾ ਹੈ।
ਨਹੀਂ ਨਹੀਂ ਨਹੀਂ,
ਉਹ ਵੱਡੇ ਵੇਖੋ ਗੱਲ ਪਤਾ ਕੀ ਆ, ਇਹ ਵੀ ਇਹ ਵੀ ਇਹ ਵੀ ਵਾਰੀ ਗੱਲ ਸੁਣ ਲਓ ਧਿਆਨ ਨਾਲ ਕਿ ਚਿਮਨ ਲਾਲ ਨੇ ਦੱਸਿਆ ਨਹੀਂ ਇਹ ਕਾਰਡ ਤਿਆਰ ਹੋ ਗਏ ਆ, ਕੀ ਕਰਨਾ ਹੈ।
ਸਿਰ ਵੱਡੇ ਸਰਦਾਰਾਂ ਦੇ।
ਇੱਥੇ ਜਦੋਂ ਆਏ ਆ ਨਾ ਤੇ ਮੈਂ ਆਉਂਦਾ ਹੀ ਜਦੋਂ ਚਿਮਨ ਲਾਲ ਨੇ ਕਿਹਾ ਮੈਂ ਤਾਂ ਕੰਮ ਕੀਤੀ ਬੈਠਾ, ਮੈਂ ਕਿਹਾ ਤੂੰ ਮੈਨੂੰ ਦੱਸਿਆ ਨਹੀਂ। ਖੜੇ ਟਾਈਮ ਤੇ ਜਾ ਕੇ ਆ ਤੁਹਾਡਾ ਮਸਾਲਾ ਲਿਆਂਦਾ ਹੈ, ਆ ਪੈਕਿੰਗ ਤੇ ਡੋਰੀ ਇੱਥੋਂ ਸਹੀ ਨਹੀਂ ਮਿਲਦੀ, ਫਿਰੋਜ਼ਪੁਰੋਂ ਵਧੀਆ ਮਿਲਦੀ ਆ।
ਦੇਸਰਾਜ,
ਦੇਸਰਾਜ ਜੀ ਆਓ ਜੀ। ਲੈ ਵੀ ਦੇਸਰਾਜ, ਦੇਸਰਾਜ ਨਾਲ ਵੀ ਸਾਡੀ ਨੱਬੇ ਕੁ ਪਰਸੈਂਟ ਤਾਂ ਲੜਾਈ ਰਹਿੰਦੀ ਆ, ਹੈਨਾ? ਜਦੋਂ ਕਿਤੇ ਪਾਰਟੀ ਦਾ ਕੰਮ ਹੋਵੇ ਕੋਈ ਨਾ ਕੋਈ ਬਹਾਨਾ ਲੱਭ ਲੈਂਦਾ ਹੈ। ਲੈ ਵੀ ਦੇਸਰਾਜ, ਇਹਨਾਂ ਦਾ ਕੀ ਅਹੁਦਾ ਦੱਸਿਆ ਸੀਗਾ?
ਇਹਨਾਂ ਦਾ ਪਿੰਡ ਪ੍ਰਧਾਨ।
ਹਾਲੇ ਪਿੰਡ ਤੇ ਹੀ ਹੈ, ਜਦੋਂ ਤੁਸੀਂ ਠੀਕ ਹੋ ਜਾਓਗੇ ਤਾਂ ਅੱਗੇ ਆਪਾਂ ਚਲਾ ਦਿਆਂਗੇ ਕੰਮ ਨੂੰ, ਠੀਕ?
ਵੀਰਪਾਲ ਕਾ
ਮੈਨੂੰ ਕਾਰਡ ਪੁਰਾਣਾ ਦੇਤਾ, ਨਵਾਂ ਨਹੀਂ ਦਿੱਤਾ। ਨੀਲਾ ਪਾ
ਇਹ ਬਾਅਦ ਚ ਕਰ ਲਈ, ਹੁਣ ਬਾਅਦ ਚ ਕਰ ਲਈ, ਬਾ ਬਾਅਦ ਚ ਬਾਅਦ ਚ ਕਰ ਲਈ,
ਉਹ ਤੇਰਾ ਪੁਰਾਣਾ ਸੀ ਪਾਟਿਆ, ਨਵਾਂ ਇੱਕ ਹੋਰ ਲੈ, ਦੋ ਲੈ।
ਆਪ ਹੀ ਕਿਹਾ ਸੀ ਮੈਂ ਜਮਾ ਕਰਾ।
ਕਮਲੇਸ਼ ਰਾਣੀ, ਕਮਲੇਸ਼ ਰਾਣੀ
ਉਹ ਬਾਅਦ ਚ ਕਰ। ਕਮਲੇਸ਼ ਰਾਣੀ, ਉਹ ਇਹਨੂੰ ਦੱਸ ਦੇ ਪਿੰਡ ਦਾ ਅਹੁਦਾ ਕਿਹੜਾ ਇਹਦਾ।
ਪ੍ਰਧਾਨ, ਪਿੰਡ ਦੀ ਪ੍ਰਧਾਨ।
ਤੂੰ ਨਹੀਂ ਮੇਰੀ ਲੜਾਈ ਕੀਤੀ ਵੀਰਪਾਲ ਵਾਂਗੂ। ਕਹਿੰਦੇ ਅਸੀਂ ਇੰਨੇ ਚਿਰ ਦੇ ਉਹ ਕੰਮ ਕਰਦੇ ਪਏ ਤੇ ਛੋਟਾ ਅਹੁਦਾ ਦਿੱਤਾ ਸਾਨੂੰ ਹੈ।
ਤੈਨੂੰ ਪਤਾ ਹੀ ਕਿ ਲੜਾਈ ਤੱਕ ਬੜੇ ਕਰਦੀ।
ਠੀਕ ਆ। ਅੱਛਾ, ਹੁਣ ਯਾਦ ਰੱਖਿਓ।
ਮੇਰੀ ਤੇ ਨੀ ਲੋੜ, ਮੈਂ ਤਾਂ ਉਂਝ ਹੀ ਪਾ ਲਾਂਗਾ ਉਹਲੇ ਜੀ।
ਨਹੀਂ ਨਹੀਂ, ਉਹਦਾ ਲਿਆ ਓਲੇ ਕੋ ਪਾ ਲੇਗਾ।
ਨਹੀਂ ਬੋਲਦੇ ਸਾਰੇ ਵਿਚਾਲੇ।
ਹਾਂ ਬਈ, ਦਸ ਮੇਨ ਬੰਦਾ ਸਾਡਾ ਓਲੇ।
ਹਾਂ, ਡਰਦਾ ਡਰਦਾ
ਹਾਂਜੀ, ਹੁਣ ਇਹਨਾਂ ਦਾ ਨਾਮ ਕੌਣ ਬੋਲੇਗਾ? ਤੁਸੀਂ ਬੋਲੋ ਜੀ। ਆਲਾ ਫੜੋ ਕਾਰਡ, ਬੋਲ ਕੇ ਦੱਸੋ। ਇਹ ਜੀ ਚਿਮਨ ਲਾਲ ਨੇ ਜੀ, ਇਹਨਾਂ ਦਾ ਅਹੁਦਾ ਕੀ ਹੈਗਾ? ਮੈਂ ਤਾਂ ਦੱਸਣਾ ਨਹੀਂ ਹੈ।
ਚਿਮਨ ਲਾਲ ਤਹਿਸੀਲ ਪ੍ਰਧਾਨ।
ਹਾਂਜੀ, ਕੀ ਦੱਸ ਦੇ ਨਾਮ ਦੱਸ ਦੇ ਪਾਵਾਂਗਾ ਮੈਂ ਹੀ।
ਕੀ ਨਾਮ?
ਚਿਮਨ ਲਾਲ।
ਚੀਮਨ ਲਾਲ ਬੋਲਣਾ ਨਾ?
ਹਾਂਜੀ, ਚਿਮਨ ਲਾਲ ਤਹਿਸੀਲ ਪ੍ਰਧਾਨ।
ਬਲਾਕ ਪ੍ਰਧਾਨ, ਤਹਿਸੀਲ ਪ੍ਰਧਾਨ ਚੀਮਨ ਲਾਲ ਜੀ ਪ੍ਰਧਾਨ।
ਤਹਿਸੀਲ ਤਹਿਸੀਲ ਚਲੋ, ਤਹਿਸੀਲ ਪ੍ਰਧਾਨ ਦਾ ਬਈ ਇਹ ਚਿਮਨ ਲਾਲ। ਇਹ ਵੇਖੋ, ਚਿਮਨ ਲਾਲ ਦੀ ਇੱਕ ਖਾਸੀਅਤ ਹੈ ਜੀ।
ਤੁਸੀਂ ਹੌਲੀ ਝਾਕਦੇ ਜੇ ਬੋਲਣ ਦੇ।
ਆਪ ਤੇ ਵੇਖ ਤਾਂ ਪ੍ਰਧਾਨ ਐਡਾ ਵੱਡਾ ਬਣਿਆ।
ਨਹੀਂ ਤੇ ਕੜਕੜੇ ਜਿਹੀ ਬੋਲੀ ਕਰੋ।
ਹਾਂ ਆ ਰਾਜੇ, ਐ ਨੂੰ ਧਿਆਨ ਕਰਿਓ ਕਿ ਚਿਮਨ ਲਾਲ ਦੀ ਇੱਕ ਖਾਸੀਅਤ ਆ ਕਿ ਮੈਂ ਇੱਧਰ ਕੰਮ ਕਾਫੀ ਖਿੱਚਿਆ ਤੇ ਉਸ ਤੋਂ ਬਾਅਦ ਜਿਹੜੇ ਵਰਕਰਾਂ ਦੀ ਪਾਵਰ ਬੜੀ ਬਣ ਗਈ। ਉਹ ਦਫ਼ਤਰਾਂ 'ਚ, ਥਾਣਿਆਂ 'ਚ ਕੰਮ ਲੈਣ ਲੱਗ ਪਏ ਤੇ ਥੋੜ੍ਹੇ ਘਣੇ ਮਾੜੇ ਮੋਟੇ ਕਿਸੇ ਗਰੀਬ ਲੋਕਾਂ ਕੋਲੋਂ ਪੈਸੇ ਵੀ ਲੈਣ ਲੱਗ ਪਏ। ਇੱਕ ਕੰਮ ਇੱਥੇ ਕੀਤਾ ਸੀਗਾ ਤੇ ਇੱਕ ਕੁੜੀ ਨੇ ਮੈਨੂੰ ਕਹਿ ਦਿੱਤਾ ਵੀ ਪ੍ਰਧਾਨ ਜੀ, ਕੰਮ ਹੋ ਗਿਆ ਸਾਡਾ, ਬੜੀ ਮਿਹਰਬਾਨੀ। ਮੈਂ ਉਹਨੂੰ ਪੁੱਛ ਲਿਆ, ਕੋਈ ਪੈਸੇ ਪੂਸੇ ਤਾਂ ਨਹੀਂ ਲੱਗੇ? ਆਂਹਦੀ ਮੈਂ ਪੰਜ ਹਜ਼ਾਰ ਰੁਪਈਆ ਦਿੱਤਾ ਹੈ। ਮੈਂ ਕਿਹਾ ਕਿਹਨੂੰ ਦਿੱਤਾ? ਆਂਹਦੇ ਤੇਰੇ ਵਰਕਰਾਂ ਨੂੰ, ਇੱਕ ਜੱਸਾ ਸੀਗਾ ਤੇ ਇੱਕ ਜੀਤ ਘਾਰੂ ਸੀਗਾ। ਉਸ ਤੋਂ ਬਾਅਦ ਮੈਂ ਗੁਰੂ ਹਰਸਾਹਿਬ ਤਹਿਸੀਲ ਦਾ ਕਰਤਾ ਸੀ ਬਾਈਕਾਟ। ਫਿਰ ਚਿਮਨ ਲਾਲ ਗਿਆ ਤੇ ਨਾਲ ਇਹਦੇ ਹੋਰ ਵੀ ਬੰਦੇ ਸੀ, ਤੁਹਾ ਤੁਸੀਂ ਤਾਂ ਥੋੜ੍ਹੇ ਖੜੇ। ਚਿਮਨ ਲਾਲ ਉੱਠ ਕੇ ਜਦੋਂ ਮੈਂ ਕਿਹਾ ਵੀ ਮੈਂ ਹੁਣ ਤੁਹਾਡੇ ਬਲਾਕ 'ਚ ਨਹੀਂ ਆਉਣਾ, ਤੇ ਚਿਮਨ ਲਾਲ ਕਹਿੰਦਾ ਜੀ ਇੱਕ ਮੌਕਾ ਮੈਨੂੰ ਦੇ ਦਿਓ। ਪਰ ਚਿਮਨ ਲਾਲ ਨੇ ਉਸ ਦਿਨ ਦਾ ਨਾ ਤਾਂ ਮੈਨੂੰ ਜਵਾਬ ਦਿੱਤਾ, ਨਾ ਮੇਰੀ ਕਿਸੇ ਗੱਲ ਦਾ ਗੁੱਸਾ ਕੀਤਾ। ਸੁੱਕ ਜਾਂਦਾ, ਪੈਦਲ ਗੇੜੇ ਲਾਉਂਦਾ ਤੁਹਾਡੇ ਵਾਸਤੇ। ਤਾਂ ਅੱਜ ਤਹਿਸੀਲ ਪ੍ਰਧਾਨ ਦੇ ਇਹ ਹੱਕਦਾਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅੱਜ ਆਪਣੀ ਗਿਆਰਾਂ ਤਰੀਕ ਦੀ ਆਪਣੀ ਵੱਡੀ ਮੀਟਿੰਗ ਹੈਗੀ ਫਿਰੋਜ਼ਪੁਰ, ਉਹਦੇ ਵਿੱਚ ਤੁਹਾਡੀ ਪਾਵਰ ਬੜੀ ਬਣ ਜਾਣੀ ਹੈ। ਤਾਂ ਹੋ ਸਕਦਾ ਕਿ ਤਹਿਸੀਲਦਾਰ ਦੇ ਕੰਮ ਨੂੰ ਵੇਖ ਕੇ, ਤਹਿਸੀਲ ਪ੍ਰਧਾਨ ਦੇ ਕੰਮ ਨੂੰ ਵੇਖ ਕੇ ਹੋ ਸਕਦਾ ਅੱਗੇ ਹੋਰ ਵਧਣਗੇ। ਕੱਲ੍ਹ ਫਾਜ਼ਿਲਕੀ ਜਾ ਰਿਹਾ ਮੇਰੀ ਜਗ੍ਹਾ ਤੇ ਮੀਟਿੰਗ ਕਰਨ ਸਰਦਾਰ ਬਲਵਿੰਦਰ ਸਿੰਘ ਦੇ ਨਾਲ, ਨਾਲ ਮੈਂ ਬਾਈ ਦੀ ਡਿਊਟੀ ਲਾਤੀ ਆ, ਇੱਕ ਸਾਡੀ ਕੁੜੀ ਜਾਏਗੀ। ਤਾਂ ਵੇਖੋ, ਕੋਈ ਵੀ ਬੰਦਾ ਕੰਮ ਕਰੇ, ਨਵੇਂ ਤੇ ਪੁਰਾਣੇ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਕੰਮ ਕਿਹੜਾ ਬੰਦਾ ਕਰਦਾ ਹੈ, ਹੈ ਨਾ?
ਤਰੱਕੀ। ਤਰੱਕੀ।
ਹੁਣ ਮੰਨ ਕੇ ਚਲੋ ਆਪਾਂ ਸਾਰੇ ਹੀ ਆ, ਜਦੋਂ ਮਾਂ ਪਿਓ ਦੀ ਸੇਵਾ ਕਰੀਦੀ ਆ ਤੇ ਅੰਤਕ ਸਮੇਂ ਤੇ ਜਦੋਂ ਉਹਨੂੰ ਪਤਾ ਹੁੰਦਾ ਕਿ ਮੈਂ ਹੁਣ ਉਹ ਦੁਨੀਆ ਛੱਡ ਕੇ ਚਲੇ ਜਾਣਾ, ਤਾਂ ਉਹ ਮਾਂ ਪਿਓ ਕਹਿੰਦਾ ਵੀ ਇਹਨੇ ਮੇਰਾ ਬਹੁਤ ਸਵਾਰਿਆ, ਮਾਣ ਕੀਤਾ, ਮੈਨੂੰ ਵਧਾਇਆ ਫੁਲਾਇਆ, ਮੇਰੇ ਪਰਿਵਾਰ 'ਚ ਰਿਸ਼ਤੇਦਾਰਾਂ 'ਚ ਮੇਰਾ ਨਾਮ ਚਮਕਾਇਆ। ਤਾਂ ਫਿਰ ਉਹ ਧਿਆਨ ਰੱਖਦਾ ਕਿ ਹੁਣ ਜਿਹੜਾ ਮੇਰੇ ਕੋਲੇ ਮਸਾਲਾ ਇਹਨੂੰ ਦੇਣਾ ਹੈ।
ਹੈਨਾ?
ਹਾਂਜੀ।
ਕਿਸੇ ਦੀ ਟੂੰਬ ਹੁੰਦੀ ਆ, ਕਿਸੇ ਤੋਂ ਲੈਣੇ ਹੁੰਦੇ ਆ, ਕਿਸੇ ਨੂੰ ਦੇਣੇ ਹੁੰਦੇ ਆ। ਮੇਰੀ ਸੱਸ ਮੈਨੂੰ ਬੜਾ ਪਿਆਰ ਕਰਦੀ ਸੀ। ਅੰਤਕ ਸਮੇਂ ਤੇ ਉਹਨੇ ਮੈਨੂੰ ਸਾਨੂੰ ਦੋਵਾਂ ਜੀਆਂ ਨੂੰ ਬੁਲਾ ਲਿਆ, ਮਾਲ ਮੱਤਾ ਉਹਨੇ ਦੇਤਾ ਸਾਰਾ ਸਾਨੂੰ।
ਹਾਂਜੀ।
ਤੇ ਜਦੋਂ ਮੇਰੇ ਵੱਡੇ ਸਾਲੇ ਨੇ ਮੇਰੇ ਰੌਲਾ ਪਾ ਲਿਆ ਤੇ ਮੈਨੂੰ ਮੇਰੇ ਘਰ ਦੀ ਕਹਿੰਦੀ ਮੇਰੇ ਨਾਲ ਚੱਲ, ਮੈਂ ਕਿਹਾ ਮੈਂ ਨਹੀਂ ਜਾਣਾ, ਉਹਨਾਂ ਦਾ ਹੱਕ ਬਣਦਾ ਭਾਈ ਦੇ ਤੂੰ, ਕਿਉਂ ਬਈ ਜੇ ਤੈਨੂੰ ਮਿਲ ਗਿਆ ਸੰਭਾਲ ਨਹੀਂ, ਮੈਂ ਨਹੀਂ ਹੋ ਹੱਕ 'ਚ।
ਹਾਂਜੀ।
ਅਗਲੀ ਇੱਕ ਗੱਲ ਹੋਰ ਸੁਣ ਲਓ ਕਿ ਮੈਂ ਆਪਦੀ ਜਗ੍ਹਾ 'ਚੋਂ ਆਪਦੇ ਮਾਂ ਪਿਓ ਤੋਂ ਹਿੱਸਾ ਨਹੀਂ ਲਿਆ। ਮੈਨੂੰ ਕਹਿੰਦੇ ਰਹੇ ਮੇਰੇ ਪ੍ਰਧਾਨ ਭਰਾ ਵੀ ਤੇਰਾ ਹਿੱਸਾ ਬਣਦਾ ਲੈ ਲਾ, ਠੀਕ ਹੈ। ਮੈਂ ਕਿਹਾ ਨਹੀਂ, ਇਵੇਂ ਗੱਲ ਹੈ ਨਾ, ਨਹੀਂ ਨਾ ਲਿਆ।
ਹਾਂਜੀ, ਬਿਲਕੁਲ।
ਵੇਖੋ ਅੱਜ ਨੀਤ ਦੀ ਬਦੌਲਤ ਅਸੀਂ ਅੱਜ ਤੁਹਾਡਾ ਮਾਣ ਲਿਆ ਤੇ ਤੁਸੀਂ ਵੀ ਮੇਰੇ ਤੋਂ ਸਿੱਖ ਲਿਓ। ਇੱਕ ਚੀਜ਼ ਰਹਿੰਦੀ ਜੀ, ਅੱਜ ਮੇਰੇ ਨਾਲ ਤੁਰ ਕੇ ਤੁਹਾਨੂੰ ਮੌਕਾ ਮਿਲਿਆ ਸਭ ਤੋਂ ਵੱਡਾ ਤਾਂ ਔਰਤਾਂ ਨੂੰ ਕਿ ਆਹ ਵੇਖੋ ਹੁਣ ਤੁਸੀਂ ਵੀਡੀਓ 'ਚ ਖੜੀਆਂ ਜੀ, ਜੇ ਤੁਸੀਂ ਮੇਰੇ ਤੋਂ ਬਿਨਾਂ ਵੀਡੀਓ ਬਣਾਓਗੇ ਤੇ ਘਰ ਦੇ ਲੜਾਈ ਪਾ ਲੈਂਦੇ ਨੇ, ਹੈਨਾ, ਪਾ ਲੈਂਦੇ ਆ ਨਾ।
ਹਾਂਜੀ। ਹਾਂਜੀ।
ਅੱਛਾ ਹੁਣ ਤੁਸੀਂ ਮੇਰੇ ਨਾਲ ਖੜੇ ਹੋ ਤੇ ਘਰ ਦੇ ਵੇਖਦੇ ਨੇ ਤੇ ਨਾਲੇ ਕਹਿੰਦੇ ਆ ਤੂੰ ਬੋਲਣਾ ਸੀ, ਬੋਲੀ ਕਿਉਂ ਨਹੀਂ ਤੂੰ, ਤੇਰਾ ਹੱਕ ਬਣਦਾ ਸੀ। ਇੱਕ ਮਾਣ ਤੁਹਾਨੂੰ ਇਹ ਮਿਲਿਆ। ਦੂਸਰਾ ਕਿ ਮੇਰੇ ਭਰੋਸੇ ਤੋਂ ਤੁਸੀਂ ਦੱਸ ਕੇ ਆ ਜਾਂਦੇ ਹੋ ਘਰੇ ਤਾਂ ਕੋਈ ਫਿਕਰ ਨਹੀਂ ਹੈਗਾ। ਤੀਸਰਾ ਦਫ਼ਤਰਾਂ ਤੇ ਤੁਹਾਡਾ ਦਬਾਅ ਹੈ, ਤੁਸੀਂ ਅੱਜ ਸਰਪੰਚਾਂ ਦੇ ਨਾਲ ਬਰਾਬਰ ਦੀ ਟੱਕਰ ਲੈ ਸਕਦੇ ਹੋ, ਲੈਂਦੇ ਹੋ, ਹੈ ਨਾ।
ਹਾਂਜੀ।
ਇਹਨੂੰ ਕਹਿੰਦੇ ਆ ਤਰੱਕੀ। ਤਰੱਕੀ ਮੰਨਣੀ ਤੇ ਇੱਕ ਚੀਜ਼ ਦਾ ਯਾਦ ਰੱਖਿਓ, ਚੀਜ਼ ਇੱਕ ਰਹਿੰਦੀ ਹੈ, ਚਾਹੇ ਤਾਂ ਆਪਦੇ ਭੈਣਾਂ ਭਰਾ ਰਿਸ਼ਤੇਦਾਰ ਤੇ ਵਰਕਰ ਰਹਿੰਦੇ ਆ, ਤੇ ਚਾਹੇ ਪੈਸਾ ਬਣਾ ਲਈਏ ਠੱਗੀ ਮਾਰ ਕੇ ਤਾਂ ਫਿਰ ਲੋਕ ਨਹੀਂ ਰਹਿੰਦੇ, ਫਿਰ ਲੋਕ ਨਹੀਂ ਰਹਿੰਦੇ, ਫਿਰ ਫਿਰ ਕੋਈ ਰਿਸ਼ਤੇਦਾਰ ਭੈਣਾਂ ਭਰਾ ਨਹੀਂ ਖੜਦਾ।
ਸਹੀ।
ਜਿਹਦੇ ਤੋਂ ਮਰਜ਼ੀ ਤੁਸੀਂ ਠੱਗੀ ਮਾਰ ਲਓ, ਫਿਰ ਉਹ ਲੋਕਾਂ 'ਚ ਗੱਲ ਕਰਦਾ ਹੀ ਰਹਿੰਦਾ, ਇੰਨੀ ਠੱਗੀ ਮਾਰ ਗਈ। ਮੈਨੂੰ ਤੁਹਾਡੇ ਤੋਂ ਆਸ ਆ ਕਿ ਤੁਸੀਂ ਸਾਰਿਆਂ ਨੇ ਆਪਦੀ ਜ਼ਿੰਮੇਵਾਰੀ ਦੇ ਨਾਲ ਕੰਮ ਕਰਨਾ, ਲੋਕ ਕਮੀ ਨਹੀਂ ਕਰਦੇ। ਆਪਣੇ ਵਿੱਚ ਚਿਮਨ ਲਾਲ ਜੀ ਇੱਕ ਬੀਬੀ ਸੀਗੀ ਸਧਾਰਨ ਜੀ, ਭੋਲੀ ਉਹਦਾ ਨਾਮ ਸੀਗਾ, ਤਾਂ ਅੱਜ ਵੀ ਉਹ ਫੋਨ 'ਚ ਗੱਲ ਕਰਦੀ ਆ।
ਹਾਂਜੀ।
ਉਹ ਸੀਰੀ ਲੱਗੇ ਸੀ ਉਹਦਾ ਮੁੰਡਾ ਵੀ ਤੇ ਉਹਦੇ ਘਰ ਦਾ ਵੀ। ਐ ਨੂੰ ਧਿਆਨ ਕਰੋ, ਵੇਖ ਵੀਰਪਾਲ, ਆਹ ਗੱਲਾਂ ਤੇਰੀਆਂ ਨੁਕਸਾਨ ਕਰਦੀਆਂ, ਹੈਨਾ। ਉਹ ਸੀਰੀ ਲੱਗੇ ਸੀ ਦੋਵੇਂ, ਉਹ ਆਪ ਘਰਾਂ ਦਾ ਕੰਮ ਕਰਦੀ ਸੀਗੀ, ਪਰ ਉਹਦਾ ਕੰਮ ਆ ਗਿਆ, ਜਦੋਂ ਕੰਮ ਚਲਾਇਆ ਉਹਦਾ ਪਿੰਡ 'ਚ ਨਾਂ ਬੜਾ ਬਣ ਗਿਆ। ਉਹ ਅੱਜ ਸਰਪੰਚ ਬਣੀ ਹੋਈ ਆ। ਬਹੁਤ ਕੁੜੀਆਂ ਸਾਡੀਆਂ ਨਰੇਗਾ 'ਚੋਂ ਸਰਪੰਚ ਬਣੀਆਂ ਹੋਈਆਂ। ਪਰਮਾਤਮਾ ਕਰੇ ਤੁਹਾਨੂੰ ਤਰੱਕੀ ਦੇਵੇ। ਤਾਂ ਮੈਨੂੰ ਤੁਹਾਡੇ ਤੋਂ ਆਸ ਆ ਕਿ ਜ਼ਿੰਮੇਵਾਰੀ ਦੇ ਨਾਲ ਕੰਮ ਕਰਨਾ। ਤਾਂ ਜਿਹੜਾ ਆਪਾਂ ਗਿਆਰਾਂ ਤਰੀਕ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਇੱਕ ਡੂੰਘੀ ਜੀ ਜਗ੍ਹਾ ਹੈਗੀ ਆ, ਉਹ ਆਪਾਂ ਕਿਰਾਏ ਤੇ ਲੈਣੀ ਆ ਸਾਰਾ ਦਿਨ, ਤੇ ਉੱਥੇ ਲੰਗਰ ਪਾਣੀ ਦਾ ਅਰੇਂਜਮੈਂਟ ਖੁੱਲ੍ਹਾ ਚੱਲੇਗਾ, ਬੈਠਣ ਦਾ ਅਰੇਂਜਮੈਂਟ ਵੀ ਹੋਏਗਾ, ਟੈਂਟ ਟੁੰਟ ਵੀ ਲਾਣਾ। ਸਿਰਫ ਭਾੜਾ ਕਿਰਾਇਆ ਤੁਸੀਂ ਆਪ ਦਾ ਇਕੱਠਾ ਕਰਕੇ ਲਿਆਓ। ਵੇਖੋ ਪੈਨਸ਼ਨ ਦੀ ਗੱਲ ਆ ਪੰਜ ਹਜ਼ਾਰ ਦੀ, ਠੀਕ ਆ, ਦਿੱਲੀ 'ਚ ਹੋ ਗਈ ਆ, ਹਰਿਆਣੇ 'ਚ ਪੈਂਤੀ ਸੌ ਹੋ ਗਿਆ, ਪੰਜਾਬ 'ਚ ਵੀ ਹੋਵੇ। ਤੁਹਾਡੀ ਦਿਹਾੜੀ ਆ, ਭਾਵੇਂ ਉਹ ਖੇਤ ਮਜ਼ਦੂਰ ਆ, ਭਾਵੇਂ ਸਾਰੀ ਮਜ਼ਦੂਰ ਆ, ਭਾਵੇਂ ਨਰੇਗਾ ਮਜ਼ਦੂਰ ਆ, ਭੱਠਾ ਮਜ਼ਦੂਰ ਆ, ਸੱਤ ਸੌ ਰੁਪਏ ਦੀ ਗੱਲ ਕੀਤੀ ਆ, ਹੈਨਾ? ਹੱਕੀ ਗੱਲਾਂ ਤੁਹਾਡੀਆਂ ਨੇ, ਤਾਂ ਤੁਸੀਂ ਇਕੱਠੇ ਹੋਣਾ ਹੈ। ਤਾਂ ਮੈਂ ਮਿਹਨਤ ਰੱਖਦਾ ਕਿ ਪੂਰੇ ਜੋਰਾਂ ਸ਼ੋਰਾਂ ਨਾਲ ਟੂਰ ਬਣਾ ਰਹੇ ਹੋ, ਤਾਂ ਮੀਟਿੰਗਾਂ ਕਰੋ, ਆਪਾਂ ਲੋਕਾਂ ਦੀ ਸਮਝ ਬਣਾਈਏ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।